ਜੇ ਨਵਜੋਤ ਸਿੰਘ ਸਿੱਧੂ ਹੋਰੀਂ ਆਪਣੀ ਜੇਬ ਦੇ ਵਿੱਚ ਕੋਈ ਫਾਰਮੂਲਾ ਲੈ ਕੇ ਘੁੰਮਦੇ ਨੇ ਮੈਡਮ ਨਵਜੋਤ ਕੌਰ ਸਿੱਧੂ ਹੋਰਾਂ ਦੇ ਅਨੁਸਾਰ, ਤਾਂ ਫਿਰ ਉਹਨਾਂ ਨੇ ਅੱਜ ਤੱਕ ਪੰਜਾਬ ਕਾਂਗਰਸ ਨੂੰ ਕਿਉਂ ਨਹੀਂ ਦਿੱਤਾ? ਜਦੋਂ ਉਹ ਮੰਤਰੀ ਸਨ, ਕੈਬਨਿਟ ਮੰਤਰੀ ਸਨ, ਤੇ ਇਹ ਫਾਰਮੂਲਾ ਉਹਨਾਂ ਨੇ ਉਦੋਂ ਕਿਉਂ ਨਹੀਂ ਦਿੱਤਾ? ਜਦੋਂ ਉਹ ਕਾਂਗਰਸ ਦੇ ਪ੍ਰਧਾਨ ਸਨ ਤਾਂ ਉਦੋਂ ਉਹਨਾਂ ਨੇ ਇਹ ਫਾਰਮੂਲਾ ਜਿਹੜਾ ਉਹ ਕਿਉਂ ਨਹੀਂ ਦਿੱਤਾ? ਇਹ ਫਾਰਮੂਲਾ ਉਹ ਜੇਬ ਦੇ ਵਿੱਚ ਇੰਨੇ ਸਾਲਾਂ ਤੋਂ ਲੈ ਕੇ ਕਿਉਂ ਘੁੰਮ ਰਹੇ ਨੇ, ਜਿਹੜਾ ਕਿ ਪੰਜਾਬ ਨੂੰ ਗੋਲਡਨ ਡੇਜ਼ ਦੇ ਵਿੱਚ ਜਿਹੜਾ ਉਹ ਲਿਆ ਸਕਦਾ? ਇਹ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਉੱਤੇ ਸਵਾਲ ਨੇ, ਮੈਡਮ ਨਵਜੋਤ ਕੌਰ ਸਿੱਧੂ ਹੋਰਾਂ ਦੇ ਅਨੁਸਾਰ ਜਿਹੜੀਆਂ ਗੱਲਾਂ ਉਹਨਾਂ ਨੇ ਕੱਲ੍ਹ ਕੀਤੀਆਂ ਨੇ। ਪਰ ਇਹਦੇ ਵਿੱਚ ਸਭ ਤੋਂ ਗੰਭੀਰ ਗੱਲ ਪੰਜਾਬ ਵਾਸੀਆਂ ਦੇ ਮੂਹਰੇ ਜਿਹੜੀ ਮੈਂ ਇਹ ਰੱਖਣਾ ਚਾਹੁੰਦਾ ਕਿ ਕੀ ਕਾਂਗਰਸ ਦੇ ਵਿੱਚ ਸੀਐਮ ਫੇਸ ਪੰਜ ਸੌ ਕਰੋੜ ਰੁਪਏ ਦੇ ਵਿੱਚ ਵਿਕਦਾ? ਪੰਜਾਬ ਦੇ ਵਿੱਚ ਕਾਂਗਰਸ ਜਿਹੜੀ ਕਿ ਇਸ ਵੇਲੇ ਦਾਅਵਾ ਕਰ ਰਹੀ ਹੈ ਕਿ ਅਗਲੀ ਸਰਕਾਰ ਉਹਨਾਂ ਨੇ ਬਣਾਉਣੀ ਹੈ, ਹਾਲਾਂਕਿ ਸੀਐਮ ਦੇ ਕਈ ਫੇਸ ਨੇ, ਕੀ ਉਹਨਾਂ ਜਿਹੜੇ ਸੀਐਮ ਦੇ ਫੇਸ ਨੇ ਉਹਨਾਂ ਨੇ ਪੰਜ ਪੰਜ ਸੌ ਕਰੋੜ ਰੁਪਈਆ ਦਿੱਤਾ? ਉਹਨਾਂ ਨੇ ਕੋਈ ਟੈਚੀ ਦਿੱਤਾ ਜਿਹਦਾ ਜ਼ਿਕਰ ਨਵਜੋਤ ਕੌਰ ਸਿੱਧੂ ਹੋਰਾਂ ਨੇ ਕੀਤਾ ਕੱਲ੍ਹ? ਜੇ ਉਹਨਾਂ ਨੇ ਦਿੱਤਾ ਤਾਂ ਉਹ ਕਿਹਨੂੰ ਦਿੱਤਾ? ਕੀ ਉਹ ਹਾਈ ਕਮਾਂਡ ਨੂੰ ਦੇ ਕੇ ਆਏ ਨੇ ਜਾਂ ਇੱਥੇ ਕਿਸੇ ਨੂੰ ਜਿਹੜਾ ਉਹ ਦਿੱਤਾ? ਇਹ ਬੇਹੱਦ ਗੰਭੀਰ ਇਸ਼ੂ ਹੈ ਪੰਜਾਬੀਆਂ ਦੇ ਵਾਸਤੇ। ਜੇ ਕੋਈ ਸੀਐਮ ਫੇਸ ਪੰਜ ਸੌ ਕਰੋੜ ਰੁਪਈਆ ਦੇ ਕੇ ਕਾਂਗਰਸ ਦੇ ਵਿੱਚ ਬਣੂਗਾ ਜਾਂ ਬਣਿਆ, ਜੇ ਉਹਨਾਂ ਦੇ ਅਨੁਸਾਰ, ਉਹਨਾਂ ਨੇ ਕਿਹਾ ਕਿ ਬਣ ਤਾਂ ਅਸੀਂ ਵੀ ਸਕਦੇ ਸੀ ਪਰ ਸਾਡੇ ਕੋਲੇ ਪੰਜ ਸੌ ਕਰੋੜ ਰੁਪਈਏ ਵਾਲਾ ਟੈਚੀ ਨਹੀਂਗਾ। ਮੇਰਾ ਸਵਾਲ ਪੰਜਾਬ ਕਾਂਗਰਸ ਨੂੰ ਹੈ ਕਿ ਕੀ ਜੇ ਉਹਨੇ ਜਿਹੜੀ ਸਤਾਈ ਵਾਲੀ ਚੋਣ ਲੜਨੀ ਹੈ ਉਹਦੇ ਵਿੱਚ ਉਹਨੇ ਇਸ ਤਰੀਕੇ ਨਾਲ ਲੜਨੀ ਹੈ ਕਿ ਛੇ ਸੱਤ ਸੀਐਮ ਫੇਸ ਜਿਹੜੇ ਆ ਉਹ ਤੁਰੇ ਫਿਰਨ, ਪੰਜ ਪੰਜ ਸੌ ਕਰੋੜ ਰੁਪਈਆ ਇੱਕ ਇੱਕ ਕੋਲੋਂ ਲੈ ਲਓ ਤੇ ਉਹਦੇ ਨਾਲ ਚੋਣਾਂ ਲੜਨੀਆਂ ਨੇ, ਜੇ ਨਵਜੋਤ ਕੌਰ ਸਿੱਧੂ ਹੋਰਾਂ ਦੀ ਜਿਹੜੀ ਉਹ ਮੰਨੀਏ ਇੱਕ। ਤੇ ਦੂਸਰਾ ਇਹ ਇਹਨਾਂ ਦੀ ਗੰਭੀਰਤਾ ਜਿਹੜੀ ਹੈ ਉਹਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਵੀ ਜਾਂ ਤਾਂ ਸਾਨੂੰ ਫੇਸ ਐਲਾਨ ਦਿਓ, ਨਹੀਂ ਤਾਂ ਫਿਰ ਅਸੀਂ ਪੈਸੇ ਤਾਂ ਕਮਾ ਹੀ ਰਹੇ ਹਾਂ, ਫਿਰ ਤੁਸੀਂ ਕਮਾਈ ਜਿਹੜੀ ਉਹ ਕਰੀ ਚੱਲੋ। ਫਿਰ ਇਹ ਦਾਅਵਾ ਤਾਂ ਨਾ ਕਰੋ ਕਿ ਅਸੀਂ ਪੰਜਾਬ ਦੇ ਵਾਸਤੇ ਲੜ ਰਹੇ ਹਾਂ, ਅਸੀਂ ਪੰਜਾਬ ਨੂੰ ਗੋਲਡਨ ਡੇਜ਼ ਦੇ ਵਿੱਚ ਲੈ ਜਾਵਾਂਗੇ, ਪਰ ਉਹਦੇ ਵਾਸਤੇ ਪਹਿਲਾਂ ਸਾਡੀਆਂ ਸ਼ਰਤਾਂ ਨੇ। ਕੀ ਪੰਜਾਬ ਦੇ ਵਾਸਤੇ, ਪੰਜਾਬ ਦੀ ਸੇਵਾ, ਪੰਜਾਬ ਨੂੰ ਬਿਹਤਰ ਬਣਾਉਣ ਦੇ ਵਾਸਤੇ ਸ਼ਰਤਾਂ ਦੇ ਤਹਿਤ ਕੰਮ ਕੀਤਾ ਜਾਂਦਾ? ਮਾਨ ਸਾਹਿਬ ਜਿਹੜੇ ਸਾਡੇ ਇਸ ਵੇਲੇ ਮੁੱਖ ਮੰਤਰੀ ਨੇ, ਉਹ ਜਿਸ ਕਿਸਮ ਦਾ ਆਪਣਾ ਇੱਕ ਬਹੁਤ ਵੱਡਾ ਕਾਮੇਡੀਅਨ ਦਾ ਜਿਹੜਾ ਉਹਨਾਂ ਦਾ ਨਾਮ ਸੀ ਪੂਰੀ ਦੁਨੀਆ ਦੇ ਵਿੱਚ, ਲੱਖਾਂ ਰੁਪਏ ਰੋਜ਼ ਦੇ ਉਹ ਕਮਾਉਂਦੇ ਸੀ, ਉਹ ਛੱਡ ਕੇ ਇਸ ਖੇਤਰ ਦੇ ਵਿੱਚ ਆਏ। ਕੇਜਰੀਵਾਲ ਸਾਹਿਬ ਜਿਹੜੇ ਇਸ ਪਾਰਟੀ ਦੇ ਸੁਪਰੀਮੋ ਨੇ, ਉਹ ਆਈਆਰਐਸ ਆਫੀਸਰ ਸਨ, ਉਹ ਕਿੱਡੀ ਵੱਡੀ ਨੌਕਰੀ ਆਪਣੀ ਛੱਡ ਕੇ ਆਏ। ਮਨੀਸ਼ ਸਿਸੋਦੀਆ ਜੀ ਨੇ, ਉਹ ਇੱਕ ਪੱਤਰਕਾਰ ਸਨ, ਮੈਂ ਖੁਦ ਪੱਤਰਕਾਰ ਸੀ। ਅਸੀਂ ਤਾਂ ਆਪਣੇ ਜਿਹੜੇ ਅਸੀਂ ਕਮਾਏ ਹੋਏ ਅਹੁਦੇ ਸੀ, ਉਹਨਾਂ ਨੂੰ ਇਸ ਕਰਕੇ ਛੱਡ ਕੇ ਆ ਗਏ ਕਿ ਪੰਜਾਬ ਦੇ ਵਾਸਤੇ ਕੁਝ ਹੋ ਸਕੇ। ਤੇ ਕਾਂਗਰਸੀਆਂ ਦੇ ਵਿੱਚ ਜਿਹੜਾ ਜੀ ਇਹ ਕਿਹਾ ਜਾ ਰਿਹਾ ਕਿ ਪਹਿਲਾਂ ਅਹੁਦਾ ਦਿਓ, ਨਹੀਂ ਤਾਂ ਫਿਰ ਅਸੀਂ ਕਮਾਈ ਤਾਂ ਜਿਹੜੀ ਆ ਉਹ ਕਰ ਹੀ ਰਹੇ ਆ।